ਤੇ ਬਾਈ ਜੀ ਹੁਰਾਂ ਨੇ ਬੜੀ ਘੈਂਟ ਚੀਜ਼ ਤਿਆਰ ਕੀਤੀ ਹੈ ਜੀ। ਤੇ ਇਹ ਕੀਤੀ ਹੈ ਜੀ ਰੇਹੜੀ ਤਿਆਰ, ਤੇ ਇਹ ਬਿਲਕੁਲ ਸਾਰੀ ਬੰਦ ਹੈ, ਤੇ ਬਹੁਤ ਹੀ ਵਧੀਆ ਤੇ ਸੋਹਣੀ ਤਿਆਰ ਕੀਤੀ ਹੈ, ਤੇ ਇਹਦੇ ਫਾਇਦੇ ਵੀ ਬਹੁਤ ਨੇ। ਬਾਈ ਜੀ ਹੋਰੀ ਕਹਿੰਦੇ ਵੀ ਇਹਦੇ ਜਿਹੜੇ ਹੁਣ ਇੱਕ ਨਾ ਬਲੇਡ ਨਾਲ ਫਿੱਟ ਨੇ, ਤੇ ਇਹ ਘੱਟੋ ਘੱਟ 5-7 ਸਾਲ ਤਾਂ ਬਲੇਡ ਕਹਿੰਦੇ ਲਵਾਣੇ ਹੀ ਨਹੀਂ ਪੈਂਦੇ। ਸਭ ਤੋਂ ਵੱਡਾ ਫਾਇਦਾ ਜੀ ਉਹ ਇਹ ਹੈ ਵੀ ਜਿਵੇਂ ਆਪਾਂ ਇਹਦੇ ਵਿੱਚ ਗੋਹਾ ਜਾਂ ਕੋਈ ਚੀਜ਼ ਲੱਦਣੀ ਹੈ, ਤੇ ਇਹ ਉੱਪਰੋਂ ਆਹ ਦੇਖੋ ਜੀ ਬੰਦ ਹੋ ਜਾਂਦੀ ਹੈ, ਤੇ ਬਿਲਕੁਲ ਕੋਈ ਵੀ ਚੀਜ਼ ਹੈ ਇਹਦੇ ਵਿੱਚ ਐਨ ਬੰਦ ਹੋ ਕੇ ਤੇ ਆਹ ਲੌਕ ਲੱਗ ਜਾਂਦਾ, ਲਾ ਲਓ ਵੀ ਇਹ ਕੁੰਡੀ ਲੱਗ ਜਾਂਦੀ ਹੈ। ਤੇ ਬਾਕੀ ਬਾਈ ਜੀ, ਇਹ ਤਾਂ ਪਹਿਲਾਂ ਵਾਲੀਆਂ ਚੱਕੀਆਂ ਨੇ।
ਹਾਂ ਜੀ ਹਾਂ, ਇਹ ਪੁਰਾਣਾ ਮਾਡਲ ਆ ਗਿਆ ਜੀ। ਜਿਹੜੀ ਆਪਣੀਆਂ ਵੱਡੀਆਂ ਹੁੰਦੀਆਂ ਨੇ ਪੁੜ ਵਾਲੀ ਚੱਕੀ, ਪੱਥਰ ਵਾਲੀ।
ਠੀਕ ਹੈ।
ਇਹ ਉਹ ਚੱਕੀ ਆ ਜਾਂਦੀ ਹੈ ਜੀ।
ਤੇ ਆਹ ਦੇਖੋ ਜੀ, ਇਹ ਸਿਸਟਮ ਬਹੁਤ ਵਧੀਆ ਬਾਈਆਂ ਨੇ ਬਣਾਇਆ ਹੋਇਆ ਹੈ। ਜਿਵੇਂ ਆਹ ਬਲੇਡ ਲੱਗੇ ਹੋਏ ਨੇ, ਬਹੁਤ ਜ਼ਿਆਦਾ ਤਿੱਖੇ ਬਲੇਡ ਨੇ ਇਹ, ਤੇ ਹਰੇ ਚਾਰੇ ਨੂੰ ਬਹੁਤ ਹੀ ਵਧੀਆ ਮਤਲਬ ਤਰੀਕੇ ਨਾਲ ਕੱਟਦੇ ਨੇ। ਮਸ਼ੀਨ ਇਹ ਵੀ ਬਹੁਤ ਸੋਹਣੀ ਘੈਂਟ ਬਣੀ ਹੋਈ ਹੈ। ਤੇ ਆਹ ਥੱਲੇ ਦੇਖੋ ਜੀ, ਆਹ ਇੱਥੇ ਫਾਈਬਰ ਲੱਗੀ ਹੋਈ ਹੈ ਵੀ ਜਿਵੇਂ ਆਪਣਾ ਹਰਾ ਚਾਰਾ ਹੁੰਦਾ ਹੈ, ਉਹ ਕਈ ਵਾਰ ਜਿਵੇਂ ਟੋਕਾ ਚੱਲਦਾ ਦੂਰ ਡਿੱਗਦਾ ਹੈ। ਇਸ ਕਰਕੇ ਜਿਹੜਾ ਹਰਾ ਚਾਰਾ ਹੈ ਉਹ ਇੱਥੇ ਅੱਗੇ ਡਿੱਗੀ ਜਾਣਾ ਹੈ।
ਅੱਗੇ ਆਈ ਜਾਣਾ।
ਹਾਂ, ਤੇ ਆਪਾਂ ਉਹਨੂੰ ਇੱਕ ਬੰਦਾ ਅੱਗੇ ਖਿੱਚੀ ਜਾ ਸਕਦੇ ਹਾਂ।
ਖਿੱਚੀ ਜਾ ਸਕਦਾ। ਉਹ ਪਾ ਕੇ 10 ਤੋਂ 15 ਮੱਝਾਂ ਦਾ ਵਿੱਚ ਆਰਾਮ ਨਾਲ ਆ ਜਾਂਦਾ ਜੀ। ਮੋਟਰਸਾਈਕਲ ਦੇ ਪਿੱਛੇ ਪੈ ਜਾਂਦੀ ਹੈ ਜੀ। ਇਦਾਂ ਇਹਦੀ ਆਪਣਾ ਲਿਫਟ ਸਿਸਟਮ ਲੱਗਿਆ ਜੀ ਇਦਾਂ।
ਠੀਕ ਹੈ, ਠੀਕ ਹੈ।
ਚੱਕ ਸਕਦੇ ਹਾਂ।
ਠੀਕ ਹੈ। ਹਾਂ, ਵੀ ਜਿਵੇਂ ਛੋਟਾ ਮੋਟਾ ਬਿਜ਼ਨਸ ਕਰਨਾ ਹੈ, ਉਹਦੇ ਲਈ ਵੀ ਤੁਸੀਂ ਲਿਜਾ ਸਕਦੇ ਹੋ। ਤਾਂ ਬਹੁਤ ਹੀ ਵਧੀਆ ਇਹ ਛੋਟੀ ਜੀ ਮਸ਼ੀਨ ਹੈ ਤੇ ਘਰ ਦੇ ਵਿੱਚ ਵੀ ਕੰਮ ਆਉਂਦੀ ਹੈ, ਤੇ ਬਾਕੀ ਜਿਵੇਂ ਤੁਸੀਂ ਪੈਸਾ ਵੀ ਕਮਾਉਣਾ ਚਾਹੁੰਦੇ ਹੋ ਕੰਮ ਕਰਕੇ, ਤਾਂ ਉਹ ਵੀ ਇਹਦੇ ਨਾਲ ਕਮਾ ਸਕਦੇ ਹੋ ਜੀ।
ਜੀ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ Punjabi Lishkara ਚੈਨਲ ਤੇ। ਤੇ ਅੱਜ ਆਪਾਂ ਪਹੁੰਚੇ ਆ ਇੱਥੇ ਬਾਈ ਕੋਲ। ਬਾਈ ਦੀ ਸ਼ਾਪ ਦਾ ਨਾਮ ਹੈ ਮਾਲਵਾ ਟੋਕਾ, ਤੇ ਇੱਕ ਬਹੁਤ ਹੀ ਵਧੀਆ ਘੈਂਟ ਤਿਆਰ ਚੀਜ਼ ਕੀਤੀ ਹੈ ਬਾਈ ਨੇ ਤੁਹਾਡੇ ਵਾਸਤੇ, ਤੇ ਤੁਹਾਨੂੰ ਇਹਦੇ ਬਾਰੇ ਵੀ ਜਾਣਕਾਰੀ ਦਿੰਦੇ ਆ। ਤੇ ਨਾਲੇ ਬਾਈ ਜੀ ਹੋਰੀ ਪਿੱਛੇ ਵੇਚਦੇ ਨੇ, ਆਪਣਾ ਮਸ਼ੀਨਾਂ ਵੇਚਦੇ ਨੇ ਇਹ ਹਰੇ ਚਾਰੇ ਵਾਲੀਆਂ, ਤੇ ਬਾਕੀ ਹੋਰ ਵੀ ਬਹੁਤ ਵਧੀਆ ਜੁਗਾੜ ਨੇ, ਤੁਹਾਡੇ ਕੰਮ ਆਉਣ ਵਾਲੀਆਂ ਚੀਜ਼ਾਂ ਨੇ। ਤੇ ਬਾਈ ਨਾਲ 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 ਕਰਾਂਗੇ ਗੱਲਬਾਤ, ਨਾਲ ਨਾਲ ਲਾਂਗੇ ਜਾਣਕਾਰੀ, ਤੇ ਸਾਡੇ ਨਾਲ ਬਣ ਕੇ ਰਿਹਾ ਜੀ। ਹੋਰ ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਕਿੱਦਾਂ, ਠੀਕ ਹੋ ਜੀ?
ਵਧੀਆ ਜੀ, ਵਧੀਆ, ਤੁਸੀਂ ਸੁਣਾਓ?
ਤੇ ਇਹ ਜਿਹੜਾ ਫਾਰਮੂਲਾ ਕੀਤਾ ਜੀ ਤਿਆਰ ਆਪਾਂ?
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਜੀ, ਇਹਦੇ ਬਾਰੇ ਦਿਓ ਜੀ ਜਾਣਕਾਰੀ।
ਇਹ ਆਪਣੀ ਜੀ ਗੋਹੇ ਵਾਲੀ ਰੇਹੜੀ ਤਿਆਰ ਕੀਤੀ ਆਪਾਂ ਨੇ।
ਠੀਕ ਹੈ ਜੀ।
ਪਲਾਸਟਿਕ ਦਾ ਮਤਲਬ ਮਟੀਰੀਅਲ ਲਾ ਕੇ ਹੈਵੀ ਕੁਆਲਿਟੀ ਦੇ ਵਿੱਚ ਹੈ ਜੀ। ਇੱਥੋਂ ਆਪਾਂ ਪਾ ਸਕਦੇ ਹਾਂ ਜੀ।
ਠੀਕ ਹੈ।
ਉਹ ਪਾ ਕੇ 10 ਤੋਂ 15 ਮੱਝਾਂ ਦਾ ਵਿੱਚ ਆਰਾਮ ਨਾਲ ਆ ਜਾਂਦਾ ਜੀ। ਮੋਟਰਸਾਈਕਲ ਦੇ ਪਿੱਛੇ ਪੈ ਜਾਂਦੀ ਹੈ ਜੀ। ਇਦਾਂ ਇਹਦੀ ਆਪਣਾ ਲਿਫਟ ਸਿਸਟਮ ਲੱਗਿਆ ਜੀ ਇਦਾਂ।
ਠੀਕ ਹੈ, ਠੀਕ ਹੈ।
ਚੱਕ ਸਕਦੇ ਹਾਂ ਜੀ।
ਠੀਕ ਹੈ ਜੀ।
ਗਲਣ ਦੀ ਇਹਨੂੰ ਕੋਈ ਦਿੱਕਤ ਨਹੀਂ ਹੈਗੀ ਜੀ, ਗਲਦੀ ਤਾਂ ਹੈ ਹੀ ਨਹੀਂ ਜੀ।
ਅੱਛਾ ਬਾਈ ਜੀ, ਵੇਖਣ 'ਚ ਪਹਿਲਾਂ ਮੈਨੂੰ ਵੀ ਐਂ ਲੱਗੀ ਸੀ ਵੀ ਜਿਵੇਂ ਇਹ ਲੋਹੇ ਦੀ ਬਣੀ ਹੋਈ ਹੈ, ਪਰ ਇਹ ਜਿਹੜੇ ਪਲਾਸਟਿਕ ਵਾਲੇ ਡਰਮ ਹੁੰਦੇ ਨੇ ਉਹਦੀ ਬਣੀ ਹੋਈ ਹੈ ਤੇ ਕੱਟ ਕੇ ਬਣਾਈ ਹੋਈ ਹੈ। ਤੇ ਇਹਦੇ ਵਿੱਚ ਜਿਹੜਾ ਸਭ ਤੋਂ ਵੱਡਾ ਫਾਇਦਾ ਜੀ ਉਹ ਇਹ ਹੈ ਵੀ ਜਿਵੇਂ ਆਪਾਂ ਇਹਦੇ ਵਿੱਚ ਗੋਹਾ ਜਾਂ ਕੋਈ ਚੀਜ਼ ਲੱਦਣੀ ਹੈ, ਤੇ ਇਹ ਉੱਪਰੋਂ ਆਹ ਦੇਖੋ ਜੀ ਬੰਦ ਹੋ ਜਾਂਦੀ ਹੈ, ਤੇ ਬਿਲਕੁਲ ਕੋਈ ਵੀ ਚੀਜ਼ ਹੈ ਇਹਦੇ ਵਿੱਚ ਐਨ ਬੰਦ ਹੋ ਕੇ ਤੇ ਆਹ ਲੌਕ ਲੱਗ ਜਾਂਦਾ, ਲਾ ਲਓ ਵੀ ਇਹ ਕੁੰਡੀ ਲੱਗ ਜਾਂਦੀ ਹੈ। ਤੇ ਇਹ ਬਹੁਤ ਵਧੀਆ ਸਿਸਟਮ ਬਣਾਇਆ ਹੋਇਆ ਬਾਈ ਜੀ ਹੋਰਾਂ ਨੇ ਵੀ ਕਈ ਵਾਰ ਆਪਾਂ ਕਿਤੋਂ ਲੰਘਦੇ ਆ, ਜਿਵੇਂ ਬਦਬੂ ਨਹੀਂ ਆਉਂਦੀ ਗੋਹੇ ਦੀ, ਤੇ ਜਿੱਥੇ ਆਪਾਂ ਖੇਤ ਲਿਜਾ ਕੇ ਸੁੱਟਣਾ ਹੈ ਤੇ ਉਹ ਆਪਾਂ ਇਹਦੇ ਵਿੱਚ ਪਾ ਕੇ ਤੇ ਲਿਜਾ ਕੇ ਉੱਥੇ ਸੁੱਟ ਸਕਦੇ ਆ।
ਹਾਂਜੀ ਹਾਂ, ਕੋਈ ਕਹੀ ਦੀ ਜ਼ਰੂਰਤ ਨਹੀਂ ਪੈਂਦੀ ਆਪਾਂ ਨੂੰ, ਮਤਲਬ ਇਦਾਂ ਹੀ ਲਿਫਟ ਸਿਸਟਮ ਆ, ਇਦਾਂ ਚੱਕ ਦੋ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ ਬਾਈ ਜੀ, ਇੱਕ ਗੱਲ ਹੋਰ ਹੈ, ਇਹ ਰੇਹੜੀ ਦਾ ਇੱਕ ਸਭ ਤੋਂ ਵੱਡਾ ਫਾਇਦਾ ਇਹ ਹੈ ਵੀ ਜਿਵੇਂ ਲਾ ਲਓ ਕਈ ਘਰਾਂ ਦੇ ਵਿੱਚ ਵੀ ਨੌਜਵਾਨ ਨਹੀਂ ਹੁੰਦੇ, ਬਜ਼ੁਰਗ ਹੁੰਦੇ ਨੇ, ਤੇ ਉਹ ਬਜ਼ੁਰਗ ਲਾ ਲਓ ਵੀ ਪਹਿਲਾਂ ਤਾਂ ਰੇਹੜੀ ਦਾ ਹੀ ਬਿਲਕੁਲ ਵਜਨ ਨਹੀਂ ਹੈਗਾ, ਜਿਵੇਂ ਡਰਮ ਦੀ ਬਣੀ ਹੋਈ ਹੈ, ਬਿਲਕੁਲ ਹਲਕੀ ਹੈ। ਤੇ ਇਹ ਪਹਿਲਾ ਫਾਇਦਾ ਤਾਂ ਇਹੀ ਹੈ ਵੀ ਇਹਦਾ ਆਪਦਾ ਵਜਨ ਨਹੀਂ, ਕਿਉਂਕਿ ਖਿੱਚ ਕੇ ਲਿਜਾਣੀ ਜਾਂ ਮਤਲਬ ਹੱਥ ਨਾਲ ਵੀ ਲਿਜਾ ਸਕਦੇ ਆ, ਮੋਟਰਸਾਈਕਲ ਮਗਰ ਵੀ ਪਾ ਕੇ ਲਿਜਾ ਸਕਦੇ ਆ। ਤੇ ਨੰਬਰ ਦੂਜਾ ਜੀ, ਜਿਵੇਂ ਅੱਗੇ ਆਪਾਂ ਜਿੱਥੇ ਲਿਜਾਣੀ ਹੈ ਇਹ ਰੇਹੜੀ, ਪਹਿਲੀਆਂ ਰੇਹੜੀਆਂ ਹੁੰਦੀਆਂ ਸਨ ਵੀ ਉਹਨਾਂ ਦੇ ਵਿੱਚੋਂ ਗੋਹਾ ਜਾਂ ਆਪਣੇ ਐਨ ਉਵੇਂ ਪਲਟਣੀ ਪੈਂਦੀ ਸੀ, ਜਾਨ ਜ਼ਿਆਦਾ ਲੱਗਦੀ ਸੀ, ਪਰ ਇਹਦੇ ਬਾਈ ਜੀ ਹੋਰਾਂ ਨੇ ਆਹ ਦੇਖੋ ਜੀ, ਆਹ ਜੈਕ ਵਾਂਗੂ ਸਿਸਟਮ ਲਾ ਰੱਖਿਆ, ਵੇਖੋ ਇੱਥੋਂ ਚੁੱਕੋ, ਇਹਦੇ ਵਿੱਚ ਬੈਰਿੰਗ ਲੱਗੇ ਹੋਏ ਨੇ ਤੇ ਬਿਲਕੁਲ ਹਲਕੀ ਚੱਕੀ ਜਾਂਦੀ ਹੈ ਵੀ ਇਹਦੇ ਵਿੱਚ ਜ਼ੋਰ ਨਹੀਂ ਲੱਗਦਾ। ਬਿਲਕੁਲ ਸਹੀ ਗੱਲ ਹੈ ਨਾ ਜੀ?
ਹਾਂਜੀ ਹਾਂ, ਸਹੀ ਜੀ। ਇਹਨੂੰ ਘਰ 'ਚ ਆਪਣਾ ਖੜਾਓ, 5-4 ਦਿਨਾਂ ਬਾਅਦ ਜਦੋਂ ਭਰ ਗਈ, ਉਸ ਤੋਂ ਬਾਅਦ ਇਹਨੂੰ ਆਪਣਾ ਖੇਤ ਜਿਵੇਂ ਮਰਜ਼ੀ ਸੁੱਟਿਓ।
ਠੀਕ ਹੈ, ਠੀਕ ਹੈ।
ਹਾਂਜੀ ਹਾਂ, ਘਰੇ ਆਪਾਂ ਖੜਾ ਸਕਦੇ ਹਾਂ 2 ਦਿਨ, 3 ਦਿਨ, 4 ਦਿਨ।
ਜਿਵੇਂ ਆਪਣੇ ਘਰਾਂ ਦੇ ਵਿੱਚ ਲਾ ਲਓ ਵੀ ਦੋ ਚਾਰ ਪਸ਼ੂ ਹੁੰਦੇ ਨੇ।
ਜਗ੍ਹਾ ਦੀ ਪ੍ਰੋਬਲਮ ਆ ਤੁਹਾਨੂੰ ਪਤਾ ਹਰੇਕ ਦੇ ਅੱਜ ਕੱਲ੍ਹ।
ਹਾਂਜੀ ਹਾਂ,
ਇਹਨੂੰ ਆਪਣਾ ਲਾਓ ਸਾਈਡ ਤੇ, ਆਪਣਾ ਭਰੀ ਚੱਲੋ, ਖੇਤ ਸੁੱਟਿਆਓ, ਕਿਤੇ ਵੀ ਲੈ ਜਾਓ।
ਵੀ ਬਾਈ ਦਾ ਕਹਿਣ ਦਾ ਮਤਲਬ ਇਹ ਹੈ ਵੀ ਜਿਵੇਂ ਦੋ ਚਾਰ ਪਸ਼ੂ ਆਪਣੇ ਘਰ ਦੇ ਵਿੱਚ ਹੁੰਦੇ ਨੇ, ਵੀ ਉਹਦਾ ਗੋਹਾ ਇਹਦੇ ਵਿੱਚ ਸਿੱਟੀ ਜਾਓ, ਜਦੋਂ ਇਹ ਭਰ ਜੇ ਇਹ, ਤੇ ਇਹਨੂੰ ਲੱਦ ਕੇ ਤੇ ਇੱਕ ਮੋਟਰਸਾਈਕਲ ਦੇ ਮਗਰ ਪਾ ਕੇ ਤੇ ਖੇਤ ਲੈ ਜਾਓ ਤੇ ਆਪਣੇ ਖੇਤ ਲਾ ਦਿਓ।
ਹਾਂਜੀ ਹਾਂਜੀ, ਖੇਤ ਲੈ ਜਾਓ, ਖੇਤ ਲਾ ਦਿਓ, ਕੋਈ ਗਲਣ ਦਾ ਚੱਕਰ ਨਹੀਂ, ਕੁਛ ਨਹੀਂ।
ਹਾਂ ਬਿਲਕੁਲ ਬਿਲਕੁਲ।
ਹਾਂਜੀ ਹਾਂ,
ਤੇ ਬਹੁਤ ਹੀ ਵਧੀਆ ਘੈਂਟ ਬਾਈਆਂ ਨੇ ਇਹ ਚੀਜ਼ ਤਿਆਰ ਕੀਤੀ ਹੈ। ਤੇ ਜੇ ਕਿਸੇ ਨੂੰ ਚਾਹੀਦੀ ਹੋਈ ਤਾਂ ਵਿੱਚ ਨੰਬਰ ਦੇ ਦਿਆਂਗੇ ਤੇ ਬਾਈ ਜੀ ਹੋਰਾਂ ਦਾ ਐਡਰੈਸ ਦੇ ਦਾਂਗੇ। ਤੇ ਬਿਲਕੁਲ ਐਨ ਜਾਇਜ਼ ਰੇਟ ਹੈ, ਕੋਈ ਜ਼ਿਆਦਾ ਨਹੀਂ, ਆਪਣੀ ਮਿਹਨਤ ਦਾ ਮੁੱਲ ਲੈਂਦੇ ਨੇ। ਤੇ ਤੁਸੀਂ ਆ ਕੇ ਇਹਨਾਂ ਨਾਲ ਸੰਪਰਕ ਕਰਕੇ ਤੇ ਰੇਹੜੀ ਲਿਜਾ ਸਕਦੇ ਹੋ। ਤੇ ਬਾਕੀ ਦਿਖਾਉਂਦੇ ਹਾਂ ਅੱਗੇ ਜੀ ਤੁਹਾਨੂੰ ਦੂਜੀਆਂ ਮਸ਼ੀਨਾਂ। ਆ ਜਾਓ ਬਾਈ ਜੀ।
ਇਹ ਆਪਣਾ ਆ ਗਿਆ ਜੀ ਚਾਪ ਕਟਰ ਕਹਿ ਦਿੰਦੇ ਆ, ਮਿੰਨੀ ਟੋਕਾ ਮਸ਼ੀਨ ਜੀ।
ਠੀਕ ਹੈ,
ਠੀਕ ਹੈ ਜੀ, ਆਜੋ ਜੀ। ਇਹਦੇ ਵਿੱਚ ਮਤਲਬ ਬਲੇਡ ਹੁੰਦੇ ਨੇ ਸਟੀਲ ਦੇ, ਹਾਈਟੈਕ, ਆਟੋਮੈਟਿਕ ਹੀ ਤਿੱਖੇ ਹੁੰਦੇ ਨੇ, ਕੋਈ ਲਾਉਣ ਦੀ ਜ਼ਰੂਰਤ ਨਹੀਂ।
ਠੀਕ ਹੈ ਜੀ,
20 ਤੋਂ 50 ਪਸ਼ੂਆਂ ਨੂੰ ਜਿਵੇਂ ਮਰਜ਼ੀ ਕੰਮ ਲੈ ਸਕਦੇ ਆਪਾਂ ਇਹਦੇ ਵਾਸਤੇ।
ਠੀਕ ਹੈ, ਠੀਕ ਹੈ।
ਜੂਸੀ ਬੈਰਿੰਗ ਲੱਗੇ ਹੋਏ ਨੇ, ਕੋਈ ਦਿੱਕਤ ਨਹੀਂ।
ਤੇ ਆਹ ਦੇਖੋ ਬਾਈ ਜੀ, ਉਹੀ ਗੱਲ ਆ ਗਈ, ਮੈਂ ਪਹਿਲਾਂ ਹੀ ਕਿਹਾ ਸੀ ਵੀ ਨਵੀਂ ਤਕਨੀਕ ਦੀ ਮਸ਼ੀਨ ਆ ਗਈ, ਜਿਵੇਂ ਯੁੱਗ ਬਦਲਦਾ ਜਾਂਦਾ ਹੈ। ਤੇ ਆਹ ਦੇਖੋ ਜੀ, ਇਹ ਸਿਸਟਮ ਬਹੁਤ ਵਧੀਆ ਬਾਈਆਂ ਨੇ ਬਣਾਇਆ ਹੋਇਆ ਹੈ। ਜਿਵੇਂ ਆਹ ਬਲੇਡ ਲੱਗੇ ਹੋਏ ਨੇ, ਬਹੁਤ ਜ਼ਿਆਦਾ ਤਿੱਖੇ ਬਲੇਡ ਨੇ ਇਹ, ਤੇ ਹਰੇ ਚਾਰੇ ਨੂੰ ਬਹੁਤ ਹੀ ਵਧੀਆ ਮਤਲਬ ਤਰੀਕੇ ਨਾਲ ਕੱਟਦੇ ਨੇ। ਅੱਛਾ ਇੱਕ ਗੱਲ ਹੋਰ ਹੈ, ਜਿਵੇਂ ਹੁਣ ਪਹਿਲੀਆਂ ਲਾ ਲਓ ਵੀ ਆਹ ਮਸ਼ੀਨਾਂ ਲਾ ਲਓ, ਤੇ ਇਹਨਾਂ ਮਸ਼ੀਨਾਂ ਦੇ ਵਿੱਚ ਹੱਥ ਆਉਣ ਦਾ ਡਰ ਹੁੰਦਾ ਸੀ।
ਇਹਦੇ ਵਿੱਚ ਹੱਥ ਨਹੀਂ ਆਊਗਾ ਜੀ।
ਹਾਂ, ਇਹਦੇ ਵਿੱਚ ਏਡੀ ਵਧੀਆ ਤਕਨੀਕ ਹੈ ਵੀ ਇਹਦੇ ਪਿੱਛੇ ਹਰਾ ਰੱਖੀ ਜਾਣਾ, ਉਹਨੇ ਆਟੋਮੈਟਿਕ ਅੱਗੇ ਆਪ ਹੀ ਖਿੱਚ ਕੇ ਲੈ ਕੇ ਜਾਣਾ, ਕਿਉਂਕਿ ਜਿਹੜੇ ਬਲੇਡ ਨੇ ਉਹ ਬਹੁਤ ਦੂਰ ਲੱਗੇ ਹੋਏ ਨੇ, ਇਸ ਕਰਕੇ ਬੰਦੇ ਦਾ ਬਿਲਕੁਲ ਵੀ ਨੁਕਸਾਨ ਨਹੀਂ ਹੁੰਦਾ। ਇਸ ਕਰਕੇ ਜਿਹੜੀ ਮਸ਼ੀਨ ਹੈ ਇਹ ਸੇਫ ਵੀ ਬਹੁਤ ਹੈ।
ਹਾਂਜੀ ਹਾਂ, ਸੇਫ ਬਹੁਤ।
ਹਾਂ, ਵੀ ਬਾਈ ਜੀ ਹੁਣੀ ਕਹਿੰਦੇ ਵੀ ਜਿਵੇਂ ਹੁਣ ਇਹਦੇ ਬਲੇਡ ਨਾਲ ਹੀ ਲੱਗੇ ਹੋਏ ਫਿੱਟ ਨੇ ਤੇ ਸਟੀਲੀ ਬਲੇਡ ਨੇ ਵੀ, ਇੱਕ ਤਰ੍ਹਾਂ ਬਲੇਡ ਨੇ ਜਿਹੜੇ ਜਿਵੇਂ ਆਪਣੇ ਘਰ ਦੇ ਵਿੱਚ ਇੱਕ ਦੋ ਪਸ਼ੂ ਨੇ, 4-5 ਸਾਲ ਤਾਂ ਇਹਦੇ ਬਲੇਡ ਲਵਾਉਣੇ ਨਹੀਂ ਪੈਂਦੇ, ਵੀ ਐਡੇ ਵਧੀਆ ਬਲੇਡ ਨੇ, ਨਾ ਹੀ ਘਸਦੇ ਨੇ। ਸਹੀ ਗੱਲ ਹੈ ਨਾ ਬਾਈ ਜੀ?
ਜੀ ਜੀ।
ਤੇ ਬਾਕੀ ਥੱਲੇ ਆ ਮੋਟਰ ਫਿੱਟ ਹੋਈ ਹੈ ਜੀ।
ਹਾਂ ਜੀ, ਇਹਦੇ ਨੀਚੇ ਮੋਟਰ ਫਿੱਟ ਹੋ ਜਾਂਦੀ ਹੈ ਜੀ, ਲੱਕੜ ਦੇ ਗੁਟਕੇ ਲੱਗੇ ਨੇ, ਬੈਲਟ ਪੈ ਜਾਂਦੀ ਹੈ, ਕਰੰਟ ਆਉਣ ਦਾ ਕੋਈ ਡਰ ਨਹੀਂ ਜੀ।
ਠੀਕ ਹੈ ਜੀ।
ਹਾਂਜੀ ਹਾਂ।
ਲਓ ਬਾਈ ਜੀ, ਵਧੀਆ ਕੁਆਲਿਟੀ ਦੀ ਮੋਟਰ ਲੱਗੀ ਹੋਈ ਹੈ, ਕੋਈ ਪਟੇ ਦਾ ਪੰਗਾ ਨਹੀਂ, ਬਸ ਬੈਲਟਾਂ ਚੜ ਜਾਂਦੀਆਂ ਯਾਰ। ਬੈਲਟਾਂ ਵੀ ਦੇਖੋ ਆ ਇਹਦੇ ਅੰਦਰ ਹੀ ਸੇਫ ਨੇ, ਕੋਈ ਕਿਸੇ ਤਰ੍ਹਾਂ ਦਾ ਹੱਥ ਆਉਣ ਦਾ ਡਰ ਨਹੀਂ, ਨਾ ਕਿਸੇ ਤਰ੍ਹਾਂ ਦਾ ਹੱਥ ਕੱਟਣ ਦਾ ਡਰ ਹੈ।
ਹਾਂਜੀ।
ਤੇ ਬਾਕੀ ਬਾਈ ਜੀ ਹੁਰਾਂ ਕੋਲ ਵਾਧੂ ਸਟਾਕ ਪਿਆ ਹੈ, ਜੇ ਜਿੰਨੀ ਮਰਜ਼ੀ ਤੁਹਾਨੂੰ ਲੋੜ ਹੋਏ ਤੁਸੀਂ ਇਹਨਾਂ ਕੋਲ ਆਣ ਕੇ ਮਸ਼ੀਨ ਲਿਜਾ ਸਕਦੇ ਹੋ, ਵੀ ਇਹ ਨਾ ਹੋਏ ਵੀ ਗਾਹਕ ਆਉਣਗੇ ਤੇ ਮਸ਼ੀਨ ਨਹੀਂ ਮਿਲਣੀ, ਵਾਧੂ ਮਾਲ ਪਿਆ ਹੈ ਜੀ। ਅੱਛਾ ਬਾਈ ਜੀ, ਹੁਣ ਇਹਦੇ ਬਾਰੇ ਦਿਓ ਜੀ ਜਾਣਕਾਰੀ।
ਇਹ ਮਸ਼ੀਨ ਆਪਣੀ ਪਹਿਲਾਂ ਵਾਲੇ ਮਾਡਲ ਆ ਗਏ ਜੀ, ਜਿਹੜੇ ਪਹਿਲਾਂ ਚੱਲਦੇ ਆਏ ਨੇ ਸ਼ੁਰੂ ਤੋਂ।
ਠੀਕ ਹੈ ਜੀ। ਠੀਕ ਹੈ।
ਪਹਿਲਾਂ ਆਪਣਾ ਲੋਹੇ ਦਾ ਆ ਜਾਂਦਾ ਹੁੰਦਾ ਸੀ ਇਹ ਆਪਣਾ ਟਾਪਾ, ਇਹ ਹੁਣ ਫਾਈਬਰ ਦੇ ਵਿੱਚ ਆ ਗਿਆ। ਪਹਿਲਾਂ ਨੀਚੋਂ ਪੱਠੇ ਕੱਢਦੇ ਹੁੰਦੇ ਸੀ, ਹੁਣ ਆਪਾਂ ਨੂੰ ਨੀਚੇ ਪੱਠੇ ਕੱਢਣ ਦੀ ਕੋਈ ਜ਼ਰੂਰਤ ਨਹੀਂ ਜੀ। ਇਹਦੇ ਬਾਹਰ ਆਉਂਦੇ ਨੇ ਪੱਠੇ, ਜੂਸੀ ਬੈਰਿੰਗ ਆ ਜਾਂਦੇ ਨੇ ਮਸ਼ੀਨ ਦੇ ਵਿੱਚ।
ਠੀਕ ਹੈ।
ਠੀਕ ਆ ਜੀ, ਬੈਲਟ ਸਿਸਟਮ ਹੈ ਇਹਦੇ ਵਿੱਚ ਵੀ, ਬੈਕ ਗੇਅਰ ਆ ਜਾਂਦਾ।
ਠੀਕ ਹੈ ਜੀ। ਅੱਛਾ, ਇਹ ਵੀ ਫਾਈਬਰ ਲੱਗੀ ਹੋਈ ਹੈ ਜੀ।
ਹਾਂਜੀ ਹਾਂ, ਇਹ ਵੀ ਫਾਈਬਰ ਆ ਜਾਂਦੀ ਹੈ ਜੀ,
ਅੱਛਾ, ਜਾਣੀ ਕਿ ਜਿਹੜਾ ਇਹ ਟਾਪਾ ਇਹ ਵੀ ਫਾਈਬਰ ਦਾ ਲੱਗਾ ਹੋਇਆ ਹੈ, ਜਾਣੀ ਕਿ ਵੀ ਹੁਣ ਗਲਣ ਵਾਲਾ ਝੰਜਟ ਹੀ ਖਤਮ ਹੋ ਗਿਆ।
ਇਹ ਵੀ ਫਾਈਬਰ ਆ ਗਈ ਜੀ। ਖਤਮ ਆ ਜੀ, ਖਤਮ, ਟੋਕਾ ਵੀ ਨਹੀਂ ਗਲਦਾ।
ਹਾਂ। ਅੱਛਾ ਬਾਈ ਜੀ, ਜਿਵੇਂ ਹੁਣ ਪਹਿਲੇ ਪੁਰਾਣੇ ਟਾਈਮ ਵਾਲੇ ਟੋਕੇ ਹੁੰਦੇ ਸਨ, ਇਹ ਜਿਹੜੀ ਮਤਲਬ ਆ ਉੱਪਰ ਸੀ, ਇੱਥੇ ਟਾਪਾ ਹੁੰਦਾ ਸੀ, ਇਹ ਲੋਹੇ ਦਾ ਹੁੰਦਾ ਸੀ ਤੇ ਇਸ ਕਰਕੇ ਉਹ ਗਲ ਜਾਂਦਾ ਸੀ, ਤੇ ਇਹਨੂੰ ਟਾਪਾ ਜਿਹੜਾ ਉਹ ਫਾਈਬਰ ਦਾ ਲੱਗਾ ਹੋਇਆ ਹੈ, ਗਲਣ ਦਾ ਵੀ ਨਹੀਂ ਡਰ।
ਹਾਂਜੀ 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 ਹਾਂਜੀ
ਜੇ ਇਹ ਮਸ਼ੀਨ ਤੁਹਾਨੂੰ ਚਾਹੀਦੀ ਹੈ, ਜਿਵੇਂ ਹੁਣ ਕਈ ਵਾਰ ਬਾਹਲੇ ਜ਼ਿਆਦਾ ਡੈਰੀ ਫਾਰਮ ਦਾ ਕੰਮ ਹੁੰਦਾ ਜਾਂ ਜ਼ਿਆਦਾ ਪਸ਼ੂ ਹੁੰਦੇ ਨੇ, ਉੱਥੇ ਫਿਰ ਇਹ ਮਸ਼ੀਨ ਕੰਮ ਕਰਦੀ ਹੈ।
ਹਾਂਜੀ ਹਾਂਜੀ
ਮਸ਼ੀਨ ਇਹ ਵੀ ਬਹੁਤ ਸੋਹਣੀ ਘੈਂਟ ਬਣੀ ਹੋਈ ਹੈ। ਤੇ ਆਹ ਥੱਲੇ ਦੇਖੋ ਜੀ, ਆ ਇੱਥੇ ਫਾਈਬਰ ਲੱਗੀ ਹੋਈ ਹੈ, ਵੀ ਜਿਵੇਂ ਆਪਣਾ ਹਰਾ ਚਾਰਾ ਹੁੰਦਾ ਉਹ ਕਈ ਵਾਰ ਜਿਵੇਂ ਟੋਕਾ ਚੱਲਦਾ ਦੂਰ ਡਿੱਗਦਾ, ਇਸ ਕਰਕੇ ਜਿਹੜਾ ਹਰਾ ਚਾਰਾ ਹੈ ਉਹ ਇੱਥੇ ਅੱਗੇ ਡਿੱਗੀ ਜਾਣਾ।
ਹਾਂਜੀ ਹਾਂ, ਅੱਗੇ ਆਈ ਜਾਣਾ ਜੀ, ਇਹਦਾ
ਹਾਂ, ਤੇ ਆਪਾਂ ਉਹਨੂੰ ਇੱਕ ਬੰਦਾ ਅੱਗੇ ਖਿੱਚੀ ਜਾ ਸਕਦੇ ਹਾਂ।
ਖਿੱਚੀ ਜਾ ਸਕਦਾ। ਇਹਦੇ ਵਿੱਚ ਆਪਣੇ ਲਈ ਬਲੋਰ ਮਾਡਲ ਵੀ ਆ ਜਾਂਦਾ ਜੀ।
ਠੀਕ ਹੈ ਜੀ। ਅੱਛਾ ਜੀ।
ਹਾਂਜੀ, ਉਹਦੇ ਬਾਰੇ ਵੀ ਦਿੰਦੇ ਆ ਜਾਣਕਾਰੀ।
ਅੱਛਾ, ਇਹ ਮਾਡਲ ਜੀ।
ਹਾਂਜੀ ਹਾਂ, ਇਹ ਬਲੋਰ ਮਾਡਲ ਆ ਜਾਂਦਾ ਜੀ ਇਹਦੇ ਵਿੱਚ ਆਪਣਾ।
ਠੀਕ ਹੈ।
ਇਹਦੇ ਨੀਚੇ ਮੋਟਰ ਫਿੱਟ ਹੋ ਜਾਂਦੀ ਹੈ ਜੀ, ਇਹ ਵੀ 2 ਫੁੱਟ ਜਗ੍ਹਾ ਘੇਰਦੀ ਹੈ ਕੁੱਲ, ਤੇ ਮੋਟਰ ਨੀਚੇ ਫਿੱਟ ਹੋ ਜਾਂਦੀ ਹੈ ਜੀ।
ਅੱਛਾ ਅੱਛਾ। ਅੱਛਾ ਬਾਈ ਜੀ, ਇਹਦਾ ਮਤਲਬ ਜਿਵੇਂ ਤੁਸੀਂ ਹੁਣ ਇਹਦੇ ਨਾਲ ਇਹਦਾ ਫਰਕ ਦੱਸਿਆ, ਕਿਹੜਾ ਮਾਡਲ ਕਿਹਾ ਇਹ?
ਇਹ ਬਲੋਰ ਮਾਡਲ ਆ ਜਾਂਦਾ, ਸਾਈਡ ਤੇ ਪੱਠੇ ਕੱਢੂਗਾ, ਜਿਹਦੇ ਵਾਸਤੇ 20 ਤੋਂ 50 60 ਮੱਝਾਂ ਨੇ।
ਠੀਕ ਹੈ।
ਹਾਂਜੀ ਹਾਂ।
ਜਾਣੀ ਕਿ ਕਹਿਣ ਦਾ ਇਹ ਮਤਲਬ ਹੈ ਵੀ ਜਿਵੇਂ ਹੁਣ ਮਤਲਬ ਉਹਦੇ ਨਾਲੋਂ ਜ਼ਿਆਦਾ ਪਸ਼ੂ ਨੇ ਤੇ ਇਹ ਜਿਵੇਂ ਅੱਗੇ ਇੱਥੋਂ ਬਿਲਕੁਲ ਅੱਗੇ ਮਾਰੇਗਾ, ਜਿਵੇਂ ਜਾਣੀ ਕਿ ਪਹਿਲਾਂ ਹੜੰਬਾ ਤੂੜੀ ਮਾਰਦਾ ਹੁੰਦਾ ਸੀ।
ਹਾਂਜੀ ਹਾਂ, ਇਹ ਸਾਈਡ ਤੇ ਕੱਢ, ਹਾਂ ਹਾਂਜੀ ਹਾਂ, ਉਹੀ ਸਿਸਟਮ ਹੈ ਇਹਦੇ ਵਿੱਚ ਲੱਗਿਆ ਹੋਇਆ।
ਠੀਕ ਹੈ, ਠੀਕ ਹੈ।
ਇਹ ਵੀ ਫਾਈਬਰ 'ਚ ਆ ਜਾਂਦਾ, ਨੀਚੇ ਵੀ ਇਹਦੇ ਫਾਈਬਰ ਲੱਗੇ ਜੀ, ਮੋਟਰ ਨੀਚੇ ਆ ਜਾਂਦੀ ਹੈ।
ਅੱਛਾ, ਮੋਟਰ ਇਹਦੀ ਵੀ ਥੱਲੇ ਆਉਂਦੀ ਹੈ ਤੇ ਬੈਲਟ ਚੜ੍ਹਦੀ ਹੈ ਇਹਨੂੰ।
ਹਾਂਜੀ, ਬੈਲਟ ਸਿਸਟਮ ਆ ਜੀ ਇਹਦੇ ਵੀ।
ਠੀਕ ਹੈ।
ਹਾਂਜੀ ਹਾਂ।
ਤੇ ਲਓ ਬਾਈ ਜੀ, ਇਹ ਜਿਹੜਾ ਟੋਕਾ ਹੈ, ਜਿਵੇਂ ਹੁਣ ਉਹ ਮਤਲਬ ਮੰਨ ਲਓ ਉਹ ਛੋਟਾ ਹੈ, ਉਹਦੇ ਨਾਲੋਂ ਵੱਡਾ ਟੋਕਾ ਜ਼ਿਆਦਾ, ਉਦੋਂ ਜ਼ਿਆਦਾ ਪਸ਼ੂ ਹੁੰਦੇ ਨੇ, ਤੇ ਇਹ ਜਿਹੜਾ ਹਰਾ ਚਾਰਾ ਹੈ ਇਹਨੂੰ ਇੱਧਰ ਇੱਕ ਸਾਈਡ ਤੇ ਮਾਰੇਗਾ ਕਿਉਂਕਿ ਜਾਣੀ ਕਿ ਉਹਨੂੰ
ਹਾਂਜੀ ਹਾਂ, ਜੂਸੀ ਬੈਰਿੰਗ ਆ ਜਾਂਦੇ ਨੇ, ਜੂਸੀ ਬੈਰਿੰਗ ਆ ਜਾਂਦੇ ਨੇ, ਹੈਵੀ ਕੁਆਲਿਟੀ ਦੇ ਜੀ।
ਠੀਕ ਹੈ ਜੀ। ਅੱਛਾ, ਜਾਣੀ ਕਿ ਵਧੀਆ ਕੁਆਲਿਟੀ ਦੇ।
ਵਧੀਆ ਕੁਆਲਿਟੀ, ਟੌਪ ਕੁਆਲਿਟੀ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂ।
ਤੇ ਲਓ ਬਾਈ ਜੀ, ਇਹ ਵੀ ਬਹੁਤ ਘੈਂਟ ਟੋਕਾ ਹੈ ਤੇ ਬਾਈ ਜੀ ਹੋਰਾਂ ਕੋਲ ਇਹ ਵੀ ਵਾਧੂ ਸਟਾਕ ਪਿਆ, ਜਿੰਨੀ ਜ਼ਰੂਰਤ ਹੋਏ ਤੁਸੀਂ ਲਿਜਾ ਸਕਦੇ ਹੋ।
ਹਾਂਜੀ ਹਾਂ,
ਵਿੱਚ ਨੰਬਰ ਦਿਆਂਗੇ, ਐਡਰੈਸ ਦਿਆਂਗੇ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਲਿਓ।
ਕਰ ਲਓ।
ਤੇ ਬਾਈ ਜੀ ਹੋਰ ਅੱਗੇ ਕੀ ਹੈ, ਦਿਓ ਜਾਣਕਾਰੀ।
ਆ ਜਾਓ ਜੀ, ਆ ਜਾਓ, ਚੱਕੀਆਂ ਵੀ ਪਈਆਂ ਨੇ ਆਪਣੇ ਕੋਲ ਜੀ।
ਠੀਕ ਹੈ ਜੀ।
ਹਾਂਜੀ ਹਾਂ, ਜਿੰਨਾ ਮਰਜ਼ੀ ਟੋਕਾ ਲੈ ਸਕਦੇ। ਇਹ ਆਪਣੀ ਆਟਾ ਚੱਕੀ ਆ ਜਾਂਦੀ ਹੈ ਜੀ, ਮਿੰਨੀ ਫਰਿੱਜ, ਮਤਲਬ ਥੋੜੀ ਜਗ੍ਹਾ ਘੇਰਦੀ ਹੈ ਵੀ, ਵਿੱਚੇ ਮੋਟਰ ਹੁੰਦੀ ਹੈ ਇਹਦੇ।
ਠੀਕ ਹੈ। ਅੱਛਾ, ਇਹ ਆਟੇ ਵਾਲੀ ਚੱਕੀ ਹੈ।
ਹਾਂਜੀ ਹਾਂਜੀ, ਆਟੇ ਵਾਲੀ।
ਤੇ ਲਓ ਬਾਈ ਜੀ, ਇਹ ਆਟੇ ਵਾਲੀ ਚੱਕੀ ਹੈ। ਮੈਂ ਜਦੋਂ ਦੇਖੀ ਮੈਨੂੰ ਵੀ ਐਂ ਲੱਗਾ ਵੀ ਜਿਵੇਂ ਵਾਸ਼ਿੰਗ ਮਸ਼ੀਨ ਜਾਂ ਛੋਟੀ ਜਿਹੀ ਫਰਿੱਜ ਹੁੰਦੀ ਹੈ, ਪਰ ਇਹ ਆਟੇ ਵਾਲੀ ਚੱਕੀ ਹੈ।
ਹਾਂਜੀ ਹਾਂਜੀ
ਜਿਵੇਂ ਹੁਣ ਕਈ ਵਾਰ ਲਾ ਲਓ ਵੀ ਆਪਾਂ ਡੇਰੇ ਤੇ ਰਹਿੰਦੇ ਆ, ਦੂਰ ਦਰਾਡੇ ਰਹਿੰਦੇ ਆ, ਕਈ ਵਾਰ ਚੱਕੀ ਨੇੜੇ ਨਹੀਂ ਹੁੰਦੀ, ਤੇ ਇਹ ਛੋਟੀ ਚੱਕੀ ਤੁਸੀਂ ਆਪਣੇ ਘਰ ਲਿਜਾ ਕੇ, ਜਿਵੇਂ 5-7 ਜੀ ਹੁੰਨੇ ਆ ਜਾਂ ਉਦੋਂ ਵੱਧ ਜੀ ਨੇ, ਤੇ ਇਹਦੇ ਵਿੱਚ ਆਟਾ ਪੀਸ ਕੇ ਤੇ ਆਪਾਂ ਘਰ ਵਰਤ ਸਕਦੇ ਆ।
ਹਾਂਜੀ ਹਾਂਜੀ।
ਬਹੁਤ ਹੀ ਘੈਂਟ ਚੱਕੀ ਹੈ ਇਹ। ਤੇ ਬਾਈ ਜੀ ਜਿਵੇਂ ਹੁਣ ਇਹ ਹੈ ਤੇ ਇਹਦੇ ਨਾਲੋਂ ਇਹਦਾ ਕੀ ਫਰਕ ਹੈ?
ਇਹ ਥੋੜੀ ਵੱਡੀ ਆ ਜਾਂਦੀ ਹੈ ਜੀ, ਸਟੀਲ ਬੋਡੀ ਦੇ ਵਿੱਚ ਆ ਜਾਂਦੀ ਹੈ, 3 HP ਦੀ ਮੋਟਰ ਆ ਜਾਂਦੀ ਹੈ, ਇਹਦੇ 'ਚ 1.5 HP ਆ ਜਾਂਦੀ ਹੈ ਜੀ। ਇਹਦੀ ਕਪੈਸਿਟੀ ਆ ਦੁੱਗਣੀ ਤਿੱਗਣੀ ਹੋ ਜਾਂਦੀ ਹੈ ਇਹਦੇ ਨਾਲੋਂ ਕੰਮ ਕਰਨ ਦੀ।
ਠੀਕ ਹੈ,
ਆਟਾ ਹੋ ਗਿਆ, ਮੈਦੇ ਵਰਗਾ ਆਟਾ ਬਣਾਊਗੀ ਜੀ। ਹਲਦੀ ਪੀਸ ਲਓ, ਮਿਰਚ ਮਸਾਲਾ ਕੋਈ ਵੀ ਪੀਸ ਸਕਦੇ ਆ ਜੀ, ਅਨਾਜ ਤਾਂ ਕੋਈ ਵੀ ਪੀਸ ਸਕਦੇ ਆ ਆਪਾਂ, ਮੱਕੀ ਦਾ ਆਟਾ ਪੀਸ ਲਓ, ਬਾਜਰਾ, ਜਵਾਰ, ਜੋ ਵੀ ਪੀਸਣਾ ਪੀਸ ਸਕਦੇ ਆ ਆਪਾਂ।
ਠੀਕ ਹੈ।
ਹਾਂਜੀ ਹਾਂ
ਤੇ ਬਾਈ ਜੀ ਇਹਦੇ ਵਿੱਚ ਜਿਵੇਂ ਬਾਈ ਜੀ ਹੁਣੀ ਦੱਸਦੇ ਨੇ ਵੀ ਜਿਵੇਂ ਮਸਾਲੇ ਵੀ ਪੀਸ ਸਕਦੇ ਹੋ ਜਾਂ ਮਤਲਬ ਵੀ ਹੋਰ ਬਾਜਰਾ ਮਤਲਬ ਪੀਸ ਸਕਦੇ ਹੋ, ਮੱਕੀ, ਤੇ ਆਪਣਾ ਆਟਾ ਤਾਂ ਆ ਹੀ ਗਿਆ ਕਣਕ ਦਾ।
ਹਾਂਜੀ ਹਾਂ
ਅੱਛਾ ਬਾਈ ਜੀ, ਇੱਕ ਗੱਲ ਹੋਰ ਹੈ, ਜਿਵੇਂ ਕਿਸੇ ਨੇ ਬਿਜ਼ਨਸ ਵੀ ਸਟਾਰਟ ਕਰਨਾ ਹੈ, ਜਿਵੇਂ ਹੁਣ ਦੁਕਾਨਾਂ ਤੇ ਜਾ ਕੇ ਮਸਾਲੇ ਪੀਹ ਕੇ ਜਾਂ ਵੇਚ ਕੇ ਆਉਂਦੇ ਨੇ ਜਾਂ ਉੱਥੇ ਉਹ ਚੀਜ਼ ਲਈ ਵੀ, ਜਿਵੇਂ ਤੁਸੀਂ ਬਿਜ਼ਨਸ ਲਈ ਵੀ ਇਹਨੂੰ ਯੂਜ਼ ਕਰ ਸਕਦੇ ਹੋ।
ਹਾਂਜੀ ਹਾਂ, ਫੁੱਲ ਬੈਸਟ ਹੈ ਜੀ ਇਹ।
ਹਾਂ, ਵੀ ਜਿਵੇਂ ਛੋਟਾ ਮੋਟਾ ਬਿਜ਼ਨਸ ਕਰਨਾ ਉਹਦੇ ਲਈ ਵੀ ਤੁਸੀਂ ਲਿਜਾ ਸਕਦੇ ਹੋ।
ਇੱਕ
ਤਾਂ ਬਹੁਤ ਹੀ ਵਧੀਆ ਇਹ ਛੋਟੀ ਜੀ ਮਸ਼ੀਨ ਹੈ ਤੇ ਘਰ ਦੇ ਵਿੱਚ ਵੀ ਕੰਮ ਆਉਂਦੀ ਹੈ, ਤੇ ਬਾਕੀ ਜਿਵੇਂ ਤੁਸੀਂ ਪੈਸਾ ਵੀ ਕਮਾਉਣਾ ਚਾਹੁੰਦੇ ਹੋ ਕੰਮ ਕਰਕੇ ਤਾਂ ਉਹ ਵੀ ਇਹਦੇ ਨਾਲ ਕਮਾ ਸਕਦੇ ਹੋ ਜੀ।
ਜੀ ਜੀ।
ਤੇ ਬਾਕੀ ਬਾਈ ਜੀ ਇਹ ਤਾਂ ਪਹਿਲਾਂ ਵਾਲੀਆਂ ਚੱਕੀਆਂ ਨੇ।
ਹਾਂਜੀ ਹਾਂ, ਇਹ ਪੁਰਾਣਾ ਮਾਡਲ ਆ ਗਿਆ ਜੀ, ਜਿਹੜੀ ਆਪਣੇ ਵੱਡੀਆਂ ਹੁੰਦੀਆਂ ਨੇ ਪੁੜ ਵਾਲੀ ਚੱਕੀ, ਪੱਥਰ ਵਾਲੀ, ਇਹ ਉਹ ਚੱਕੀ ਆ ਜਾਂਦੀ ਹੈ ਜੀ, ਜਿਹਦੇ ਮਤਲਬ ਮੱਝਾਂ ਜ਼ਿਆਦਾ ਨੇ, ਲੇਟੀ ਬਣਾਉਣੀ ਆ, ਦਾਣਾ ਬਣਾਉਣਾ, ਉਹ ਉਹਦੇ ਵਾਸਤੇ ਕੰਮ ਦਿੰਦੀ ਆ ਜ਼ਿਆਦਾ ਇਹ ਫਾਰਮਾਂ ਵਾਸਤੇ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਜਾਣੀ ਕਿ ਜਿਵੇਂ ਫਾਰਮਾਂ ਤੇ ਲਾ ਲਓ ਜਾਂ ਘਰ ਦੇ ਵਿੱਚ ਵੀ ਆਟਾ ਪੀਸਣਾ ਹੈ, ਉਹਦੇ ਵਾਸਤੇ ਵੀ ਮਤਲਬ ਲਿਜਾ ਸਕਦੇ ਨੇ ਲੋਕ।
ਹਾਂਜੀ, ਘਰ 'ਚ ਵੀ ਲਾ ਸਕਦੇ। ਹਾਂਜੀ ਹਾਂਜੀ ਹਾਂ, ਇਹਨੂੰ ਘਰ ਵਾਸਤੇ ਵੀ ਲਿਜਾ ਸਕਦੇ ਨੇ, ਪਰ ਜ਼ਿਆਦਾ ਇਹ ਫਾਰਮਾਂ ਤੇ ਕੰਮ ਕਰਦੀ ਆ। ਦਾਣਾ ਲੇਟੀ ਬਣਾਉਣੀ ਆ, ਮਿਕਸ ਦਾਣਾ ਕੱਢਣਾ, ਉਹਦੇ ਵਾਸਤੇ ਇਹਦੀ ਕਪੈਸਿਟੀ ਜ਼ਿਆਦਾ ਹੁੰਦੀ ਆ ਥੋੜ੍ਹੀ।
ਠੀਕ ਹੈ, ਠੀਕ ਹੈ। ਤੇ ਇਹ ਬਾਈ ਜੀ ਹੁਣਾਂ ਕੋਲ ਪਹਿਲੇ ਮਾਡਲ ਵਾਲੀਆਂ ਚੱਕੀਆਂ ਵੀ ਹੈਗੀਆਂ, ਜਿਵੇਂ ਪੁਰਾਣੇ ਮਾਡਲ ਵਾਲੀਆਂ ਹੁੰਦੀਆਂ ਸੀ। ਤੇ ਬਾਈ ਜੀ ਹੁਣੀ ਦੱਸਦੇ ਨੇ ਵੀ ਜਿਵੇਂ ਮਤਲਬ ਡੈਰੀ ਫਾਰਮ ਦੇ ਵਿੱਚ ਕਈ ਆਪਣੇ ਘਰ ਦਾ ਫੀਡ ਬਣਾ ਕੇ ਤਿਆਰ ਕਰਕੇ ਪਾਉਂਦੇ ਨੇ, ਉਹ ਇਹਦੇ 'ਚ ਕਰ ਸਕਦੇ ਹੋ, ਲੇਟੀ ਬਣਾ ਸਕਦੇ ਹੋ, ਤੇ ਹੋਰ ਕਿਸੇ ਤਰ੍ਹਾਂ ਦਾ ਵੀ ਪਸ਼ੂਆਂ ਨੂੰ ਤੁਸੀਂ ਮਤਲਬ ਕੋਈ ਵੀ ਫੀਡ ਕਿਸੇ ਤਰ੍ਹਾਂ ਦਾ ਤਿਆਰ ਕਰਕੇ ਪਾਉਣਾ ਚਾਹੁੰਦੇ ਹੋ, ਤੁਸੀਂ ਆਪਣੇ ਘਰ ਇਸ ਚੱਕੀ ਦੇ ਨਾਲ ਤਿਆਰ ਕਰ ਸਕਦੇ ਹੋ। ਤੇ ਪੁਰਾਣੇ ਮਾਡਲ ਦੀਆਂ ਵੀ ਬਾਈ ਜੀ ਹੁਣਾਂ ਕੋਲ ਇੱਥੇ ਚੱਕੀਆਂ ਮਿਲਦੀਆਂ ਨੇ। ਤੇ ਬਾਕੀ ਬਾਈ ਜੀ ਹੁਣੀ ਵੀ ਇਹ ਆਪਣਾ ਮੋਟਰਾਂ ਬਹੁਤ ਪਈਆਂ ਨੇ, ਇਹਨਾਂ ਬਾਰੇ ਦਿਓ ਜਾਣਕਾਰੀ।
ਹਾਂਜੀ ਹਾਂਜੀ, ਮੋਟਰ ਜਿਹੜੀ ਮਰਜ਼ੀ ਲੈ ਲਓ ਜੀ, 2 HP 3 HP ਲੈ ਲਓ, ਕੁਆਲਿਟੀ ਦੀ ਮੋਟਰ ਮਿਲੂਗੀ ਜੀ, ਗਾਰੰਟੀ ਦੇ ਨਾਲ ਮਿਲੂਗੀ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਇਹ ਬਾਈ ਜੀ ਹੁਣਾਂ ਕੋਲ ਮੋਟਰਾਂ ਦਾ ਵੀ ਬਹੁਤ ਸਟਾਕ ਪਿਆ, ਜਿਵੇਂ ਲਾ ਲਓ ਵੀ ਇਹ ਕਿੰਨੇ ਪਾਵਰ ਤੋਂ ਲੈ ਕੇ ਕਿੰਨੇ ਪਾਵਰ ਤੱਕ?
ਇਹ 2 HP ਤੋਂ ਲੈ ਕੇ ਜੀ 3 HP ਤੱਕ ਹੁੰਦੀ ਹੈ, 2 ਪਾਵਰ ਤੋਂ ਲੈ ਕੇ 3 ਪਾਵਰ ਤੱਕ,
ਠੀਕ ਹੈ ਜੀ, ਠੀਕ ਹੈ। 2 ਪਾਵਰ ਤੋਂ ਲੈ ਕੇ 3 ਪਾਵਰ ਤੱਕ ਮੋਟਰ ਮਿਲੂਗੀ।
3 ਪਾਵਰ ਤੱਕ।
ਕਿਸੇ ਨੇ ਟੋਕੇ ਦੀ ਚਾਹੀਦੀ ਹੈ ਜਾਂ ਹੋਰ ਕਿਸੇ ਚੀਜ਼ ਤੇ ਮਸ਼ੀਨ ਤੇ ਕਿਸੇ ਤਰ੍ਹਾਂ ਦੀ ਤੇ ਵੀ ਫਿੱਟ ਕਰਨ ਵਾਸਤੇ ਮੋਟਰ ਚਾਹੀਦੀ ਹੋਵੇ ਤਾਂ ਬਾਈ ਜੀ ਹੋਰਾਂ ਨਾਲ ਇੱਥੇ ਸੰਪਰਕ ਕਰ ਸਕਦੇ ਹੋ, ਤਾਂ ਇੱਥੋਂ ਮੋਟਰਾਂ ਵੀ ਮਿਲਦੀਆਂ, ਕੁਆਲਿਟੀ ਦੀਆਂ ਮੋਟਰਾਂ ਮਿਲਣਗੀਆਂ।
ਹਾਂਜੀ ਹਾਂਜੀ
ਬਾਈ ਜੀ ਹੋਰੀ ਪੂਰੀ ਜ਼ਿੰਮੇਵਾਰੀ ਲੈਂਦੇ ਨੇ ਤੇ ਗਰੰਟੀ ਵਾਲੀਆਂ ਮੋਟਰਾਂ ਹੋਣਗੀਆਂ ਜੀ।
ਹਾਂਜੀ, ਗਾਰੰਟੀ 6 ਮਹੀਨਿਆਂ ਦੀ ਫੁੱਲ ਗਾਰੰਟੀ ਹੋਊਗੀ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਦਿੰਨੇ ਆ ਜੀ ਤੁਹਾਨੂੰ ਆਪਾਂ ਬਾਈ ਜੀ ਹੁਰਾਂ ਦਾ ਐਡਰੈਸ। ਇਹ ਪਟਿਆਲਾ ਰੋਡ ਤੇ ਦੁਕਾਨ ਹੈ ਜੀ, ਨਜ਼ਦੀਕ ਪੈਂਦੀਆਂ ਨੇ ਜੀ ਸੰਗਰੂਰ ਕੈਂਚੀਆਂ। ਤੇ 98785 960 ਬਾਈ ਜੀ ਹੁਰਾਂ ਦਾ ਨੰਬਰ ਹੈ। ਦੂਜਾ ਨੰਬਰ ਹੈ 9417104813।
ਠੀਕ ਹੈ।
ਤੇ ਬਾਕੀ ਬਾਈ ਜੀ ਹੁਰਾਂ ਨਾਲ ਤੁਸੀਂ ਸੰਪਰਕ ਕਰ ਲਿਓ, ਇਸ ਨੰਬਰ ਤੇ ਗੱਲਬਾਤ ਕਰਕੇ ਆ ਸਕਦੇ ਹੋ। ਤੇ ਬਾਈ ਜੀ ਹੁਰੀ ਕਹਿੰਦੇ ਵੀ ਜਿਹੜੇ ਤੁਹਾਡੇ ਵੀਡੀਓ ਵੇਖ ਕੇ ਆਉਣਗੇ ਤੇ ਉਹਨਾਂ ਨੂੰ ਆਪਾਂ ਛੋਟ ਵੀ ਕਰ ਦਾਂਗੇ ਥੋੜੀ ਬਾਲੀ।
ਉਹਦਾ ਮਾਨ ਤਾਨ ਜ਼ਰੂਰ ਕਰਾਂਗੇ ਜੀ, ਵੀਡੀਓ ਦੇਖ ਕੇ ਆਉਣਗੇ ਜੀ।
ਬਾਈ ਜੀ ਹੁਰੀ ਕਹਿੰਦੇ ਮਾਣ ਤਾਣ ਕਰ ਦਾਂਗੇ ਜਿਹੜੀ ਸਾਡੀ ਵੀਡੀਓ ਵੇਖ ਕੇ ਆਉਣਗੇ।
ਹਾਂਜੀ
ਬਾਕੀ ਤੁਸੀਂ ਕੋਈ ਗੱਲ ਨਹੀਂ, ਉਂਝ ਵੀ ਆ ਜਾਓਗੇ। ਬਾਈ ਜੀ ਹੁਣੀ ਆਪ ਵੀ ਜੱਟ ਜ਼ਿਮੀਂਦਾਰ ਨੇ, ਇਹਨਾਂ ਨੂੰ ਪਤਾ ਹੈ, ਤੇ ਇਸ ਕਰਕੇ ਰੇਟ ਜਾਇਜ਼ ਲਾਉਂਦੇ ਨੇ ਤੇ ਐ ਬਹੁਤ ਵਧੀਆ ਰੇਟ ਹੈ।
ਹਾਂਜੀ
ਤੁਸੀਂ ਆਪ ਹੀ ਆ ਕੇ ਕਹੋਗੇ ਵੀ ਬਿਲਕੁਲ ਬਾਈ ਜੀ ਹੁਰੀ ਜਾਇਜ਼ ਰੇਟ ਲਾਉਂਦੇ ਨੇ।
ਹਾਂਜੀ।
ਤੇ ਹੁਣ ਦਿਓ ਜੀ ਇਜਾਜ਼ਤ, ਫੇਰ ਨਵਾਂ ਵਲੌਗ ਲੈ ਕੇ ਹਾਜ਼ਰ ਹੋਵਾਂਗੇ ਜੀ। ਧੰਨਵਾਦ ਜੀ।